ਈਮਾਨਜੋਗ ਐਸਐਸਪੀ ਸ੍ਰੀ ਹਰੀਸ਼ ਜਮਾਂ ਜੀ ਦੇ ਦਿਸ਼ਾ-ਨਿਸ਼ਾਹੇ ਅੱਥ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਦੀ ਗਵਾਈ ਵਿੱਚ ਅਸੀਂ ਜਿਹੜਾ ਬਟਾਲਾ ਰੋਡ ਅਮਰਸਾ ਰੋਡ ਦੇ ਉੱਤੇ ਅਸੀਂ ਆਊਟਰ ਤੇ ਉੱਤੇ ਜਿਹੜਾ ਐਂਟਰੀ ਪੁਆਇੰਟ ਆ ਜਿਹੜਾ ਜਿੱਥੇ ਅਸੀਂ ਐਂਟਰ ਕਰਦੇ ਹਾਂ ਗੁਰਦਾਸਪੁਰ ਨੂੰ ਉੱਥੇ ਅਸੀਂ ਨਾਕਾ ਲਗਾ ਰਿਆ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤੇ ਵਕਫ ਵਕਫ ਕੋਈ ਸ਼ੱਕੀ ਵਿਅਕਤੀ ਮਿਲਦਾ ਤਾਂ ਉਹਨੂੰ ਪਾਈਸਾਈਡ ਰਿਡਿੰਗ ਚੈੱਕ ਕੀਤਾ ਜਾ ਰਿਆ ਤੇ ਜਿਹੜੇ ਗੱਡੀਆਂ ਦੇ ਮੋਟਰਸਾਈਕਲਾਂ ਦੇ ਅਸੀਂ ਕਾਗਜ਼ ਪੱਤਰ ਚੈੱਕ ਕਰ ਰਹੇ ਆ ਤੇ ਉਹਨਾਂ ਨੂੰ ਅਸੀਂ ਜਿਹੜਾ ਵਾਹਨ ਐਪ ਰਾਹੀਂ ਚ ਵੇਖੋ ਜੀ 15 ਅਗਸਤ ਨੂੰ ਲੈ ਕੇ ਹੀ ਆਪਾਂ ਜਿਹੜਾ ਚੈਕਿੰਗ ਅਭਿਆਨ ਚਲਾ ਰੱਖਿਆ ਪਹਿਲਾਂ ਵੀ ਚੱਲਦੇ ਨੇ ਤੇ ਚੱਲਦਾ ਹੀ ਰਹੂਗਾ ਅਸੀਂ ਜਿਹੜੀ ਕੋਈ ਵੀ ਸ਼ੱਕੀ ਵਿਅਕਤੀ ਮਿਲਦਾ ਵਾ ਤਾਂ ਉਹਨੂੰ ਪੁੱਛਗਿੱਛ ਕਰਕੇ ਤੇ ਫਿਰ ਨੂੰ ਉਸਨੇ ਜੇ ਅਗਲੇ ਲੱਗਦਾ ਹੈ ਕਾਨੂੰਨੀ ਕਾਰਵਾਈ ਤੇ ਕਾਨੂੰਨੀ ਕਾਰਵਾਈ ਕਰਦੇ ਆ ਜਿਸ ਤਰ੍ਹਾਂ ਹੀਆਂ ਕੋਈ ਚੋਰ ਫੜਿਆ ਜੀ ਉਹਨੂੰ ਲੱਗਾ ਸੀ ਕਿ ਉਹ ਚੋਰ ਆ ਉਹਦੇ ਕੋ ਮੋਟਰਸਾਈਕਲ ਬਰਾਮਦ ਹੋਇਆ ਜੀ ਜਿਸ ਦਾ ਟ੍ਰਾਂਪੋਰਟ ਦੇ ਸੰਬੰਧਿਤ ਲਿਖਿਆ ਗਿਆ ਸੀ ਉਸ ਨੂੰ ਲੈ ਕੇ ਗੁਜਰਾਂ ਦੇ ਪੁਲਿਸ ਹਾਲੇ ਜਾਈ ਬਿਲਕੁਲ ਜੀ ਅਸੀਂ ਜਿਹੜਾ ਆਊਟਰ ਦੇ ਉੱਤੇ ਜਿਹੜਾ ਗੁਜਰਾਂ ਦੇ ਕੁਲ ਨੇ ਚਾਹੇ ਕੋਈ ਇਸ ਤਰ੍ਹਾਂ ਦੇ ਬੇਆਬਾ ਲੋਕਾਂ ਨੂੰ ਪੀ ਲਈ ਹੈ ਕਿ ਸ਼ਹਿਰ ਬਿਲਕੁਲ ਸੁਰੱਖਿਅਤ ਆ ਪੁਲਿਸ ਹਮੇਸ਼ਾ ਤੁਹਾਡੀ ਸੇਵਾ ਲਈ ਤਤਪਰ ਆ ਅਸੀਂ ਹਮੇਸ਼ਾ ਹਾਜ਼ਰ ਆ ਕੋਈ ਵੀ ਮੁਸ਼ਕਲ ਆਉਂਦੀ ਆ ਤਾਂ ਤੁਸੀਂ ਫੋਨ ਤੇ ਦੱਸ ਸਕਦੇ ਹੋ 112 ਤੇ ਕਾਲ ਕਰ ਸਕਦੇ ਹੋ ਤੁਹਾਡੀ ਜਿਹੜਾ ਦੱਸਣ ਵਾਲੇ ਦੀ ਕੋਈ ਨਸ਼ੇ ਦੇ ਖਿਲਾਫ ਕੋਈ ਵਿਅਕਤੀ ਮਿਲਦਾ ਹੋਵੇ ਤਾਂ ਉਹਦੇ ਬਾਰੇ ਦੱਸੇ ਜੇ ਉਹਦੀ ਅਸੀਂ ਜਿਹੜੀ ਸੂਚਨਾ ਆਪਣੇ ਤੱਕ ਹੀ ਰੱਖਾਂਗੇ ਉਹਦਾ ਨਾਂ ਗੁਪਤ ਰੱਖਿਆ ਜਾਗੇ ਤੁਹਾਨੂੰ ਸਮੇਂ ਸਿਰ ਉਚ ਉਸਰ ਲੱਭ ਲੋ ਉਹਨੂੰ ਸਨਮਾਨਤਰੀ ਕਰਵਾਇਆ ਜਾਏਗਾ